ਪਾਕਿਸਤਾਨੀ ਕੁੜੀਆਂ ਦੀ ਟੀਮ ਨੇ ਕੀਤੀ ਭਾਰਤੀ ਟੀਮ ਦੀ ਬੇਇੱਜ਼ਤੀ। ਪਾਕਿਸਤਾਨ ਦੀ ਟੀਮ ਵੱਲੋਂ ਸ਼ਰਮਨਾਕ ਹਰਕਤ, ਭਾਰਤੀ ਟੀਮ ਦੀ ਕੈਪਟਨ ਹਰਮਨਪ੍ਰੀਤ ਕੌਰ ਨੂੰ ਕੀਤਾ ਟਾਰਗੇਟ। ਪਾਕਿਸਤਾਨ ਟੀਮ ਵੱਲੋਂ ਸੋਸ਼ਲ ਮੀਡੀਆ ਤੇ ਕੀਤੀ ਇੱਕ ਵੀਡੀਓ ਵਾਇਰਲ। ਆਜੋ ਦੇਖਦੇ ਹਾਂ ਕੀ ਹੈ ਵੀਡੀਓ ਦਾ ਸੱਚ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਇਸ ਵੀਡੀਓ ਨੂੰ ਲਾਈਕ ਕਰੋ ਅਤੇ ਸ਼ੇਅਰ ਕਰੋ ਅਤੇ ਆਪਣੀ ਰਾਏ ਕਮੈਂਟਾਂ ਵਿੱਚ ਜ਼ਰੂਰ ਦੱਸੋ। ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਆਪਣੇ YouTube channel Crick zone verse ਦੇ ਵਿੱਚ। ਪਹਿਲਾਂ ਆਪਾਂ ਗੱਲ ਕਰਦੇ ਹਾਂ ਭਾਰਤੀ ਟੀਮ ਦੇ ਸੈਮੀਫਾਈਨਲ ਮੁਕਾਬਲੇ ਬਾਰੇ। I C C women world cup ਦੋ ਹਜ਼ਾਰ ਪੱਚੀ ਵਿੱਚ ਭਾਰਤ ਦਾ ਸਫ਼ਰ ਉਤਾਰ ਚੜ੍ਹਾਵ ਨਾਲ ਭਰਿਆ ਰਿਹਾ ਹੈ। ਪਹਿਲੇ ਦੋ ਮੈਚ ਜਿੱਤ ਕੇ ਭਾਰਤ ਨੇ ਵਰਲਡ ਕੱਪ ਦੀ ਸ਼ਾਨਦਾਰ ਸ਼ੁਰੂਆਤ ਕੀਤੀ ਸੀ, ਪਰ ਉਸ ਤੋਂ ਬਾਅਦ ਲਗਾਤਾਰ ਤਿੰਨ ਹਾਰਾਂ ਨੇ ਟੀਮ ਇੰਡੀਆ ਦੇ ਸੈਮੀਫਾਈਨਲ ਦੇ ਸੁਪਨੇ ਲਗਭਗ ਤੋੜ ਦਿੱਤੇ ਸਨ। ਪਰ ਟੀਮ ਇੰਡੀਆ ਨੇ ਹਾਰ ਨਹੀਂ ਮੰਨੀ, ਨਿਊਜ਼ੀਲੈਂਡ ਦੇ ਖਿਲਾਫ ਸ਼ਾਨਦਾਰ ਜਿੱਤ ਦਰਜ ਕਰਕੇ ਸੈਮੀਫਾਈਨਲ ਵਿੱਚ ਆਪਣੀ ਜਗ੍ਹਾ ਪੱਕੀ ਕਰ ਲਈ। ਹੁਣ ਸੈਮੀਫਾਈਨਲ ਵਿੱਚ ਭਾਰਤ ਦਾ ਟਾਕਰਾ ਹੋਵੇਗਾ ਡਿਫੈਂਡਿੰਗ ਚੈਂਪੀਅਨ ਆਸਟ੍ਰੇਲੀਆ ਨਾਲ, ਜਿਹੜੀ ਇਸ ਵਰਲਡ ਕੱਪ ਵਿੱਚ ਅਜੇ ਤੱਕ ਇੱਕ ਵੀ ਮੈਚ ਨਹੀਂ ਹਾਰੀ। ਸੈਮੀਫਾਈਨਲ ਤੋਂ ਪਹਿਲਾਂ ਓਪਨਰ ਪਾਰਿਕ ਰਾਵਲ ਦੀ ਇੰਜਰੀ ਨੇ ਟੀਮ ਇੰਡੀਆ ਨੂੰ ਵੱਡਾ ਝਟਕਾ ਦਿੱਤਾ ਹੈ। ਉਹ ਇਸ ਵਰਲਡ ਕੱਪ ਦੀ ਦੂਜੀ ਸਭ ਤੋਂ ਵੱਧ ਰਨ ਬਣਾਉਣ ਵਾਲੀ ਬੈਟਰ ਹਨ ਅਤੇ ਉਸ ਦੀ ਕਮੀ ਭਾਰਤ ਨੂੰ ਹਮੇਸ਼ਾ ਮਹਿਸੂਸ ਹੁੰਦੀ ਰਹੇਗੀ। ਪਾਰਿਕਾ ਦੀ ਜਗ੍ਹਾ ਸ਼ੇਫਾਲੀ ਵਰਮਾ ਨੂੰ ਮੌਕਾ ਮਿਲ ਸਕਦਾ ਹੈ, ਜੋ ਸਮ੍ਰਿਤੀ ਮੰਧਾਨਾ ਨਾਲ ਓਪਨਿੰਗ ਕਰਦੀ ਨਜ਼ਰ ਆ ਸਕਦੀ ਹੈ। ਹੁਣ ਟੌਪ ਆਰਡਰ ਤੋਂ ਇਲਾਵਾ ਕੈਪਟਨ ਹਰਮਨਪ੍ਰੀਤ ਕੌਰ ਅਤੇ ਜੇਮੀਮਾ ਰੋਡਰਿਗਜ਼ ਨੂੰ ਵੀ ਆਪਣਾ ਕਮਾਲ ਦਿਖਾਉਣਾ ਪਵੇਗਾ। ਇਸ ਤੋਂ ਬਾਅਦ ਦੀਪਤੀ ਸ਼ਰਮਾ ਇਸ ਵਰਲਡ ਕੱਪ ਵਿੱਚ ਪੰਦਰਾਂ ਵਿਕਟਾਂ ਨਾਲ ਭਾਰਤ ਦੀ ਸਭ ਤੋਂ ਸਫਲ ਗੇਂਦਬਾਜ਼ ਰਹੀ ਹੈ ਅਤੇ ਉਹ ਸੈਮੀਫਾਈਨਲ ਵਿੱਚ ਵੀ ਆਪਣਾ ਜਾਦੂ ਜਾਰੀ ਰੱਖਣਾ ਚਾਹੇਗੀ। ਦੂਜੇ ਪਾਸੇ ਆਸਟ੍ਰੇਲੀਆ ਦੇ ਖੇਮੇ ਵਿੱਚ ਕੈਪਟਨ ਐਲਿਸਾ ਹੀਲੀ ਦੀ ਫਿਟਨੈਸ ਚਿੰਤਾ ਦਾ ਵਿਸ਼ਾ ਬਣੀ ਹੋਈ ਹੈ। ਉਹਦੀ ਬੈਟਿੰਗ ਆਸਟ੍ਰੇਲੀਆ ਲਈ ਹਮੇਸ਼ਾ ਅਹਿਮ ਰਹੀ ਹੈ। ਐਨਾਬੇਲ ਇਸ ਵਰਲਡ ਕੱਪ ਦੀ ਸਭ ਤੋਂ ਸਫਲ ਗੇਂਦਬਾਜ਼ ਹੈ। ਉਹ ਪਹਿਲਾਂ ਵੀ ਭਾਰਤ ਨੂੰ ਆਪਣੀ ਗੇਂਦਬਾਜ਼ੀ ਨਾਲ ਕਾਫੀ ਤੰਗ ਕਰਦੀ ਰਹੀ ਹੈ। ਐਲੇਨਾ ਕਿੰਗ ਨੇ ਸਾਊਥ ਅਫਰੀਕਾ ਖਿਲਾਫ ਸੱਤ ਵਿਕਟਾਂ ਲੈ ਕੇ ਆਪਣਾ ਦਬਦਬਾ ਦਿਖਾਇਆ ਸੀ ਅਤੇ ਉਹ ਭਾਰਤ ਖਿਲਾਫ ਵੀ ਇਹੋ ਜਿਹਾ ਪ੍ਰਦਰਸ਼ਨ ਕਰਨਾ ਚਾਹੇਗੀ। ਭਾਰਤ ਲਈ ਸਮ੍ਰਿਤੀ ਮੰਧਾਨਾ ਸਭ ਤੋਂ ਵੱਡੀ ਉਮੀਦ ਹੋਵੇਗੀ। ਹਾਲਾਂਕਿ ਇਸ ਵਰਲਡ ਕੱਪ ਵਿੱਚ ਉਹਨਾਂ ਦੀ ਸ਼ੁਰੂਆਤ ਵਧੀਆ ਨਹੀਂ ਰਹੀ, ਪਰ ਆਸਟ੍ਰੇਲੀਆ ਖਿਲਾਫ ਉਹਨਾਂ ਦਾ ਰਿਕਾਰਡ ਕਮਾਲ ਦਾ ਹੈ। ਆਸਟ੍ਰੇਲੀਆ ਖਿਲਾਫ ਪਿਛਲੇ ਪੰਜ ਮੈਚਾਂ ਵਿੱਚ ਉਹਨਾਂ ਨੇ ਤਿੰਨ ਸੈਂਕੜੇ ਅਤੇ ਦੋ ਅਰਧ ਸੈਂਕੜੇ ਲਗਾਏ ਹਨ। ਫੀਬੀ ਲਿਚਫੀਲਡ ਭਾਵੇਂ ਇਸ ਸਮੇਂ ਫਾਰਮ 'ਚ ਨਹੀਂ, ਪਰ ਦੋ ਹਜ਼ਾਰ ਬਾਈ ਤੋਂ ਬਾਅਦ ਉਹ ਇਕੱਲੀ ਖਿਡਾਰੀ ਹੈ ਜਿਹਨੇ ਭਾਰਤ ਦੇ ਖਿਲਾਫ ਪੰਜ ਸੌ ਤੋਂ ਵੱਧ ਰਨ ਬਣਾਏ ਹਨ। ਆਸਟ੍ਰੇਲੀਆ ਨੇ ਵਰਲਡ ਕੱਪ ਵਿੱਚ ਲਗਾਤਾਰ ਪੰਦਰਾਂ ਜਿੱਤਾਂ ਨਾਲ ਆਪਣੇ ਹੀ ਰਿਕਾਰਡ ਦੀ ਬਰਾਬਰੀ ਕਰ ਲਿੱਤੀ ਹੈ। ਉਹਨਾਂ ਦੀ ਆਖਰੀ ਹਾਰ ਦੋ ਹਜ਼ਾਰ ਸਤਾਰਾਂ ਦੇ ਸੈਮੀਫਾਈਨਲ ਵਿੱਚ ਭਾਰਤ ਦੇ ਖਿਲਾਫ ਆਈ ਸੀ। ਹੁਣ ਫਿਰ ਦੋ ਵਧੀਆ ਟੀਮਾਂ ਆਪਣੇ ਹੁਣ ਫਿਰ ਦੋ ਵਧੀਆ ਟੀਮਾਂ ਆਹਮਣੇ ਸਾਹਮਣੇ ਨੇ। ਆਸਟ੍ਰੇਲੀਆ ਆਪਣੇ ਅੱਠਵੇਂ ਖਿਤਾਬ ਦੀ ਓਰ ਵੱਧ ਰਹੀ ਹੈ, ਜਦਕਿ ਟੀਮ ਇੰਡੀਆ ਦਾ ਮਕਸਦ ਹੋਵੇਗਾ ਆਸਟ੍ਰੇਲੀਆ ਨੂੰ ਹਰਾ ਕੇ ਆਪਣੇ ਵਰਲਡ ਕੱਪ ਜਿੱਤਣ ਦੇ ਸੁਪਨੇ ਨੂੰ ਜਿਉਂਦਾ ਰੱਖਣਾ।